ਛੱਲਾ ਦਿਮਾਗੋਂ ਥੋੜਾ ਜਿਹਾ ਪੈਦਲ, ਸੁਣਦਾ ਮੀਕਾ ਤੇ ਬਾਬਾ ਸਹਿਗਲ। ਉਹਨੂੰ ਦਿਖਣ ਸੀ ਲੱਗੇ ਡਾਲਰ, ਚਿੱਟਾ ਕੋਟ ਤੇ ਚਿੱਟੇ ਕਾਲਰ। ਛੱਲਾ ਚੜਿਆ ਏਜੰਟਾਂ ਧੱਕੇ, ਉਤਰਿਆ ਮੈਕਸੀਕੋ, ਰੋਵੇ ਤੇ ਹੱਸੇ। ਛੱਲੇ ਨੇ ਟੱਪੀ ਬਾਰਡਰ ਤੋਂ ਕੰਧ, ਤੜਾਇਆ ਗੋਡਾ ਤੇ ਭੁਰ ਗਿਆ ਦੰਦ। ਉਹ ਪੜ ਪੁੜ ਕੇ ਨਹੀਂ ਆਇਆ, ਛੱਲਾ ਮੁੜ ਕੇ ਨਹੀਂ ਆਇਆ। ਛੱਲੇ ਦੇ ਪਿੰਡ ਸੀ ਰੱਖੇ ਕਬੂਤਰ, ਨਵਾਂ ਸੀ ਫੋਨ ਤੇ ਨਵਾਂ ਸਕੂਟਰ। ਇੱਥੇ ਆ ਕੇ ਕਰਨਾ ਪੈ ਗਿਆ ਕੰਮ, ਪੀਣ ਲੱਗਾ ਵਿਸਕੀ ਵੋਡਕਾ ਰਮ। ਕਰਦਾ ਸੀ ਰੈਂਟ ਗੱਡੀ ਦੀ ਕਿਸ਼ਤ, ਸੈਲਰੀ ਜਾਂਦੀ ਉਧਰ ਨੂੰ ਖਿਸਕ। ਪੈਸੇ ਸੀ ਥੋੜੇ ਤੇ ਛੱਡਤੀ ਜੌਬ, ਹੋ ਗਿਆ ਕੈਦ ਤੇ ਭੁੱਲ ਗਈ ਮੌਜ। ਮਾਲਕ ਨੂੰ ਕਹਿੰਦਾ ਮੈਂ ਚੱਲਿਆ ਘਰ ਨੂੰ, ਕਿਤੇ ਕੋਈ ਹੋਰ ਵਸੀਲਾ ਕਰ ਲੂੰ। ਹਟ ਗਿਆ ਦੱਸ ਕੇ ਤੇ ਲੜ ਲੁੜ ਕੇ ਨਹੀਂ ਆਇਆ, ਛੱਲਾ ਮੁੜ ਕੇ ਨਹੀਂ ਆਇਆ। ਹੁੱਕਾ ਵੀ ਚੱਲਦਾ ਭੰਗ ਦਾ ਸੂਟਾ, ਗਾਲਾਂ ਨਿੱਤ ਕੱਢਦਾ ਕੱਢੇ ਜਿਵੇਂ ਬੂਟਾ। ਡੋਰ ਡੈਸ਼ ਲਿਫਟ ਕਰਨ ਲੱਗਾ ਊਬਰ, ਬੈਠਾ ਹੀ ਰਹਿੰਦਾ ਵਧਾ ਲਈ ਸ਼ੂਗਰ। ਗਰੋਸ ਸੀ ਜ਼ਿਆਦਾ ਹੋਈ ਨਾ ਸੇਵਿੰਗ, ਕੁੱਤਾ ਦੌੜ ਵਾਲੀ ਕਰਨ ਲੱਗਾ ਚੇਜਿੰਗ। ਖੋਪੜ ਕਦੇ ਹੋਇਆ ਨਾ ਉਹਦਾ ਰਿਲੈਕਸ, ਜਿਹੜਾ ਕੁਝ ਬਚਿਆ ਉਹ ਭਰਤਾ ਟੈਕਸ। ਪੈਸਾ ਕੋਲੇ ਤੁਰ ਕੇ ਨਹੀਂ ਆਇਆ, ਛੱਲਾ ਮੁੜ ਕੇ ਨਹੀਂ ਆਇਆ। ਛੱਲੇ ਨੇ ਲਿਆ ਟਰੱਕ ਦਾ ਲਾਇਸੈਂਸ, ਡਾਲਰ ਨੂੰ ਚੁਗੇ ਮੋਤੀ ਜਿਵੇਂ ਹੰਸ। ਲਾਲਚ ਵਿੱਚ ਆ ਕੇ ਪਾਉਣ ਲੱਗਾ ਮੀਲਾਂ, ਖਾਵੇ ਨਾ ਪੀਵੇ ਹੋ ਗਿਆ ਤੀਲਾ। ਐਨਰਜੀ ਡਰਿੰਕ ਫੀਮ ਵੀ ਚਾੜੀ, ਲੌਗ ਬੁੱਕ ਭਰ ਕੇ ਨਾਲ ਦੀ ਪਾੜੀ। ਵੈਸਟ ਤੋਂ ਚੱਲਦਾ ਈਸਟ ਜਾ ਕੇ ਰੁਕਦਾ, ਸੂਰਜ ਕਦੇ ਚੜ੍ਹਦਾ ਸੂਰਜ ਕਦੇ ਛਿਪਦਾ। ਕਿਤੇ ਖੜ ਖੁੜ ਕੇ ਨਹੀਂ ਆਇਆ, ਛੱਲਾ ਮੁੜ ਕੇ ਨਹੀਂ ਆਇਆ। ਛੱਲੇ ਨੂੰ ਮਿਲ ਗਿਆ ਕ੍ਰੈਡਿਟ ਕਾਰਡ, ਛੱਲੇ ਨੇ ਕਰਜ਼ਾ ਲਿਆ ਸਿਰ ਚਾੜ। ਰੈਂਗਲਰ ਜੀਪ ਡੌਜ ਦੀ ਕਾਰ, ਗੋਰੀ ਤੇ ਮੀਗਣ ਨਾਲ ਦੀ ਨਾਰ। ਟਰੱਕ ਤੋਂ ਹਟ ਗਿਆ ਪੱਬ ਵਿੱਚ ਜਾਂਦਾ, ਪਥਰੀ ਵੀ ਹੋ ਗਈ ਗੋਲੀਆਂ ਖਾਂਦਾ। ਨਾ ਪੈਸਾ ਕਮਾਇਆ ਨਾ ਕੁਝ ਬਣਾਇਆ, ਨਾ ਬੱਸੀਆਂ ਵਾਲਾ ਗਿਆ ਵਿਆਹਿਆ। ਹੱਥ ਕੁਝ ਜੁੜ ਕੇ ਨਹੀਂ ਆਇਆ, ਛੱਲਾ ਮੁੜ ਕੇ ਨਹੀਂ ਆਇਆ।